ਹਜੂਰ ਸਾਹਿਬ ਨੂੰ ਨੰਦੇੜ ਆਪਾਂ ਕਹਿੰਦੇ ਆ ਨਾ ਵੀ ਨੰਦੇੜ, ਜਦੋਂ ਮਹਾਰਾਜ ਨੂੰ ਐਂਡ ਤੇ ਖੰਜਰ ਮਾਰਿਆ ਦੋ ਜਣਿਆਂ ਨੇ ਆ ਕੇ ਉਹਨਾਂ ਨੇ, ਤੇ ਮਹਾਰਾਜ ਦੇ ਟਾਂਕੇ ਲੱਗੇ ਸੀਗੇ ਨੌ ਸਰੀਰ ਤੇ, ਨੌ ਟਾਂਕੇ ਲੱਗੇ।
ਜੀ।
ਬਾਹਰੋਂ ਗੋਰਾ ਸੀ ਜਿਹੜੇ ਮਤਲਬ ਬਾਹਰੋਂ ਸੀਗੇ, ਉਹ ਉਹ ਸੱਦੇ ਹੋਏ ਸੀ ਡਾਕਟਰ, ਗੋਰਾ ਸੀਗਾ। ਉਹਨੇ ਮਹਾਰਾਜ ਨੂੰ ਕਿਹਾ ਸੀ ਵੀ ਤੁਸੀਂ ਗੁਰੂ ਸਾਹਿਬ ਜੀ ਵੀ ਜ਼ਿਆਦਾ ਬਲ ਨਾਲ ਜ਼ੋਰ ਨਹੀਂ ਲਾਉਣਾ ਹੁਣ ਜ਼ਿਆਦਾ, ਵੀ ਫਿਰ ਉਹ ਟਾਂਕੇ ਖੁੱਲ ਸਕਦੇ ਨੇ। ਪਰ ਮਹਾਰਾਜ ਨੂੰ ਪਤਾ ਸੀ ਵੀ ਮੇਰਾ ਅੰਤਮ ਸਮਾਂ ਆਇਆ ਤਾਂ ਮੈਂ ਜਾਣਾ ਹੀ ਆ। ਥੋੜੇ ਦਿਨਾਂ ਬਾਅਦ ਜਿਵੇਂ ਸ਼ਾਸਤਰਾਂ ਦੇ ਦਰਸ਼ਨ ਕਰਾਉਂਦੇ ਆ, ਤੇ ਇੱਕ ਤੀਰ ਸੀਗਾ, ਜਿਵੇਂ ਆਪਾਂ ਗੱਲ ਕਰਦੇ ਨਾ ਵੀ ਸ਼੍ਰੀ ਰਾਮਚੰਦਰ ਜੀ ਹੁਣਾਂ ਨੇ ਵੀ ਉਹ ਤੀਰ ਦੀ ਤੰਦੀ ਚਾੜਨੀ, ਜਿਹੜੇ ਕਈ ਤੀਰ ਚੜ੍ਹਦੀ ਨਹੀਂ ਹੁੰਦੀ, ਤਾਂ ਉਹਨਾਂ ਦੇ ਸਮੇਂ ਵਿੱਚ ਹੁੰਦਾ ਜਿਹੜਾ ਤੀਰ ਤੰਦੀ ਚਾੜ ਦੂਗਾ ਉਹ ਮਤਲਬ ਉਹਦੇ ਨਾਲ ਰਾਣੀ ਦਾ ਜਾਂ ਵਿਆਹ ਜਾਂ ਸੰਜੋਗ ਮਿਲ ਜਾਣਗੇ ਨਾ।
ਜੀ। ਜੀ।
ਗੁਰੂ ਸਾਹਿਬ ਜੀ ਦੇ ਸਾਹਮਣੇ ਸ਼ਾਸਤਰ ਸਾਰੇ ਸਿੰਘ ਸੇਵਾ ਕਰ ਰਹੇ ਸੀ, ਤੇ ਮਹਾਰਾਜ ਨੇ ਜਦੋਂ ਉਹ ਸ਼ਾਸਤਰ ਵੇਖਿਆ ਕਿਸੇ ਤੋਂ ਚੜ੍ਹ ਨਹੀਂ ਰਿਹਾ ਸੀ, ਤੇ ਗੁਰੂ ਸਾਹਿਬ ਜੀ ਨੇ ਕੀ ਕੀਤਾ, ਉਹ ਮਤਲਬ ਲਿਆ ਕੇ ਉਹਨੂੰ ਚਾੜਦਾ ਚਾੜ ਤਾਂ ਦੇਣਾ ਸੀ, ਬਲੀ ਵਾਲੇ ਸੀ ਮਹਾਰਾਜ, ਪਰ ਉਹ ਟਾਂਕੇ ਟੁੱਟ ਗਏ। ਨੌ ਨੌ ਟਾਂਕੇ ਲੱਗੇ ਸੀ, ਉਹ ਟਾਂਕੇ ਟੁੱਟਣ ਨਾਲ ਖੂਨ ਰਿਸਣ ਲੱਗ ਗਿਆ, ਤੇ ਮਹਾਰਾਜ ਕਹਿੰਦੇ ਮੇਰਾ ਹੁਣ ਅੰਤਮ ਸਮਾਂ, ਮੈਂ ਜੋਤੀ ਜੋਤ ਸਮਾਉਣ ਦਾ ਸਮਾਂ ਆ ਗਿਆ। ਗੁਰੂ ਸਾਹਿਬ ਚਲੇ ਗਏ, ਪਰ ਉਹ ਨੌ ਦੇੜ ਵੀ ਨੌ ਟਾਂਕੇ ਦੇੜ ਗਏ ਸੀ, ਤਾਂ ਕਹਿੰਦੇ ਨੇ ਨਾਂਦੇੜ, ਨਾਂਦੇੜ ਸ਼ਹਿਰ ਦਾ ਨਾਮ।
ਹੂੰ।